ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਖਾਲਸਾ ਸੰਗਤ ਜੀ, ਇਹ 14 ਨੰਬਰ ਗ੍ਰੰਥ ਹੈ ਔਰ 17 ਜੇਠ 2020 ਬਿਕਰਮੀ ਸੇਵਾ ਸਿੰਘ ਪ੍ਰਤਾਪ ਸਿੰਘ ਦੇ ਗ੍ਰਹਿ ਧਿੰਗਾਲੀ ਜੰਮੂ ਦੀ ਲਿਖਤ ਹੈ ਜੀ। ਹਰ ਕਿਰਪਾ ਜਨ ਗਾਏ ਢੋਲਾ, ਮਨ ਚੰਚਲ ਚੱਲੇ ਚਤਰਾਈ ਨਾ। ਗੁਰ ਕਿਰਪਾ ਚੁੱਕੇ ਪਰਦਾ ਓਲਾ, ਅੰਧ ਅੰਧੇਰਾ ਰਹੇ ਰਾਈ ਨਾ। ਗੱਲ ਤੇ ਵੀਰੋ ਇਹ ਪਹਿਲੇ ਵੀ ਕਲੀਅਰ ਹੀ ਹੈ ਕਿ ਬਿਨਾਂ ਉਹਦੀ ਕਿਰਪਾ ਤੋਂ ਕੁਝ ਨਹੀਂ ਹੁੰਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਉਹ ਕਹਿੰਦਾ ਹੈ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿੰਘ ਜੋ ਪਾਣੀ ਸੰਗ ਪਾਣੀ। ਤੇ ਜੇ ਅਕਾਲ ਪੁਰਖ ਨੇ ਗੋਬਿੰਦ ਪਾਤਸ਼ਾਹ ਨੂੰ ਕਿਹਾ ਕਿ ਮੈਂ ਤੇਰੀ ਸਿੱਖੀ ਨੂੰ ਅੱਗੇ ਚਲਾਉਣਾ ਹੈ, ਤੇ ਰੂਲ ਕੋਈ ਬਦਲੇ ਨਹੀਂ, ਰੂਲ ਤਕਰੀਬਨ ਉਹੀ ਨੇ ਜਿਹੜੇ ਪਹਿਲੇ ਸੀਗੇ। ਹਰ ਕਿਰਪਾ ਜਨ ਗਾਏ ਢੋਲਾ, ਮਨ ਚੰਚਲ ਚੱਲੇ ਚਤਰਾਈ ਨਾ। ਗੁਰ ਕਿਰਪਾ ਚੁੱਕੇ ਪਰਦਾ ਓਲਾ, ਅੰਧ ਅੰਧੇਰਾ ਰਹੇ ਰਾਈ ਨਾ। ਗੁਰਮੁਖ ਪਰਦਾ ਆਪਣਾ ਖੋਲਾ, ਦੂਜਾ ਰਾਗ ਅਲਾਈ ਨਾ। ਨਿਰਗੁਣ ਨਰ ਹਰ ਬਣੇ ਵਿਚੋਲਾ, ਭਰਮ ਭੁਲੇਖਾ ਰਹੇ ਰਾਈ ਨਾ। ਔਰ ਵੀਰੋ, ਜੋ ਮੈਂ ਮਹਿਸੂਸ ਕੀਤਾ ਕਿ ਭਰਮ ਭੁਲੇਖਾ ਹੈ ਕਿਸੇ ਨੂੰ, ਪਰ ਮਕਰਪਣਾ ਸਾਡਾ ਹੈ, ਜੋ ਵੀ ਲੜਾਈ ਮਕਰਪਣੇ ਦੀ ਪਈ ਹੋਈ ਹੈ, ਔਰ ਭੁਲੇਖਾ ਕੋਈ ਨਹੀਂ ਕਿਸੇ ਨੂੰ। ਨਿਰਗੁਣ ਨਰ ਹਰ ਬਣੇ ਵਿਚੋਲਾ, ਭਰਮ ਭੁਲੇਖਾ ਰਹੇ ਰਾਈ ਨਾ। ਆਤਮ ਪਰਮਾਤਮ ਸੁਣੇ ਸੋਹਲਾ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਪਰਦਾ ਅਵਰ ਕੋਈ ਰਖਾਈ ਨਾ। ਜੋ ਜਨ ਆਏ ਕਰਕੇ ਆਸ, ਸਤਿਗੁਰ ਆਸਾ ਪੂਰ ਕਰਾਈਆ। ਗੱਲ ਤੁਹਾਡੀ ਆਸ ਤੇ ਮੁੱਕਣੀ ਹੈ, ਤੁਹਾਡੀ ਆਸ ਕੀ ਹੈ ਅੰਦਰੋਂ, ਉਸੇ ਤਰ੍ਹਾਂ ਦੀ ਉਹਨੇ ਤੁਹਾਨੂੰ ਖੈਰ ਪਾ ਦੇਣੀ। ਜੋ ਜਨ ਰੱਖੇ ਮਿਲਣ ਦੀ ਪਿਆਸ, ਜਗਤ ਤ੍ਰਿਸ਼ਨਾ ਭੁੱਖ ਗਵਾਈਆ। ਜਿਹਨੂੰ ਵੀ ਆਸ ਹੈ ਉਹਨੂੰ ਮਿਲਣ ਦੀ, ਫਿਰ ਉਹ ਜਗਤ ਦੀਆਂ ਤ੍ਰਿਸ਼ਨਾ ਗਵਾ ਲੇ, ਓਨਾ ਚਿਰ ਨਹੀਂ ਮਿਲਾਪ ਹੋਣਾ। ਜੋ ਜਨ ਹੋਇਆ ਰਹੇ ਨਿਰਾਸ, ਤਿਸ ਆਸਾ ਆਪ ਬੰਧਾਈਆ। ਜਿੰਨੀ ਮਰਜ਼ੀ ਜ਼ਿੰਦਗੀ ਦੀ ਨਿਰਾਸ਼ਤਾ ਹੋਏ, ਜੇ ਉਹਦੀ ਸ਼ਰਨ 'ਚ ਆ ਗਿਆ ਤੇ ਉਹ ਫਿਰ ਉਹਦੀ ਆਸਾ ਨੂੰ ਬੰਨ੍ਹ ਦੇਗਾ। ਜੋ ਜਨ ਲੱਭਣ ਆਇਆ ਖਾਸ, ਤਿਸ ਖਾਸ਼ ਪੂਰ ਕਰਾਈਆ। ਜੇ ਤੁਹਾਡੀ ਤਲਾਸ਼ ਉਹਨੂੰ ਲੱਭਣ ਦੀ ਹੈ ਔਰ ਮਨਸਾ ਉਹਨੂੰ ਲੱਭਣ ਦੀ ਹੈ ਤੇ ਜ਼ਰੂਰ ਖਾਸ਼ ਪੂਰੀ ਕਰੇਗਾ। ਜੋ ਜਨ ਧਿਆਵੇ ਸਵਾਸ ਸਵਾਸ, ਤਿਸ ਸਵਾਸ ਸਵਾਸ ਸਮਾਈਆ। ਫਿਰ ਵੀਰੋ, ਜਿਹੜੀ ਅਸੀਂ ਪੜ੍ਹਾਈ ਕਰਾਉਂਦੇ ਹਾਂ ਵੀ ਤੁਹਾਨੂੰ ਨਾਮ ਸਿਮਰਨ ਦੀ ਲੋੜ ਨਹੀਂ, ਫਿਰ ਇਹ ਬਾਣੀ ਜੋ ਹੈ ਗਲਤ ਹੋ ਜਾਏਗੀ ਜੇ ਅਸੀਂ ਇਹ ਸਿੱਖਿਆ ਦਿੰਦੇ ਹਾਂ। ਜੋ ਜਨ ਧਿਆਵੇ ਸਵਾਸ ਸਵਾਸ, ਤਿਸ ਸਵਾਸ ਸਵਾਸ ਸਮਾਈਆ। ਜਿਹੜੇ ਸਾਹ ਸਾਹ ਨਾਲ ਉਹਨੂੰ ਯਾਦ ਕਰਦੇ ਨੇ, ਉਹਨਾਂ ਦੇ ਹਰ ਸਾਹ ਦੇ ਵਿੱਚ ਉਹ ਸਮਾਇਆ ਹੋਇਆ ਨਜ਼ਰ ਆਉਂਦਾ ਹੈ। ਜੋ ਜਨ ਵੇਖਣ ਚਾਹੇ ਰਾਸ, ਕਾਇਆ ਮੰਡਲ ਦੇ ਵਖਾਈਆ। ਔਰ ਜਿਹੜੀ ਉਹਦੀ ਰਾਸ ਨੂੰ ਵੇਖਣ ਦੀ ਆਸ ਰੱਖਦੇ ਨੇ, ਉਹ ਕਾਇਆ ਮੰਡਲ ਦੇ ਵਿੱਚ ਉਹਨਾਂ ਨੂੰ ਵਿਖਾ ਦਿੰਦਾ। ਜੋ ਜਨ ਵਸਣਾ ਚਾਹੇ ਸਾਥ, ਤਿਸ ਆਪਣੇ ਸੰਗ ਰਲਾਈਆ। ਫਿਰ ਇਸੇ ਕਰਕੇ ਹੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਆਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਪਰ ਵੀਰੋ, ਸਾਡੀ ਮਨਸ਼ਾ ਜੇ ਉਹਨੂੰ ਮਿਲਣ ਦੀ ਹੋਏ ਤੇ ਜ਼ਰੂਰ ਰਲਾਉਂਦਾ ਆਪਣੇ ਨਾਲ। ਜੋ ਜਨ ਵਸਣਾ ਚਾਹੇ ਸਾਥ, ਤਿਸ ਆਪਣੇ ਸੰਗ ਰਲਾਈਆ। ਜੋ ਜਨ ਸੁਣਨਾ ਚਾਹੇ ਗਾਥ, ਤਿਸ ਢੋਲਾ ਦਏ ਜਣਾਈਆ। ਜੋ ਜਨ ਟੇਕਣਾ ਚਾਹੇ ਮਾਥ, ਤਿਸ ਮਸਤਕ ਟਿੱਕਾ ਲਾਈਆ। ਜੋ ਜਨ ਖੋਲਣਾ ਚਾਹੇ ਆਂਖ, ਤਿਸ ਨੇਤਰ ਦੇ ਖੁਲਾਈਆ। ਗੱਲ ਵੀਰੋ ਮਨਸਾ ਤੇ ਮੁੱਕਣੀ, ਜੇ ਤੁਹਾਡੀ ਮਨਸਾ ਸਹੀ ਹੈ ਤੇ ਫਿਰ ਹਰ ਚੀਜ਼ ਇੱਥੋਂ ਮਿਲ ਜਾਣੀ ਹੈ। ਜੋ ਜਨ ਵੇਖਣਾ ਚਾਹੇ ਸਾਖਿਆਤ, ਹਰ ਸਤਿਗੁਰ ਨਦਰੀ ਆਈਆ। ਜੇ ਕੋਈ ਪੁੱਛਣ ਆਏ ਬਾਤ, ਤਿਸ ਗੱਲਾਂ ਬਾਤਾਂ ਵਿੱਚ ਪਰਚਾਈਆ। ਤੇ ਜੇ ਵੀਰੋ ਅਸੀਂ ਉਹਦੇ ਨਾਲ ਉਹਦਾ ਇਮਤਿਹਾਨ ਹੀ ਲੈਣ ਆਉਂਦੇ ਹਾਂ ਭਈ ਵਿੱਚ ਹੈ ਕੁਛ ਕਿ ਨਹੀਂ, ਤੇ ਫਿਰ ਗੱਲਾਂ ਬਾਤਾਂ ਨਾਲ ਪਰਚਾ ਕੇ ਤੋਰ ਦਿੰਦਾ ਹੈ। ਜੋ ਜਨ ਪਾਉਣ ਆਏ ਨਿਜਾਤ, ਤਿਸ ਬੇੜਾ ਪਾਰ ਕਰਾਈਆ। ਜੋ ਜਨ ਵੇਖਣ ਆਏ ਆਫਤਾਬ, ਨੂਰੋ ਨੂਰ ਕਰੇ ਰੁਸ਼ਨਾਈਆ। ਜੋ ਜਨ ਪੀਵਣ ਆਵੇ ਹਯਾਤੇ ਆਬ, ਤਿਸ ਅੰਮ੍ਰਿਤ ਮੇਘ ਬਰਸਾਈਆ। ਜੋ ਜਨ ਮੁਖ ਪਰਦਾ ਲਾਵਣ ਆਏ ਨਕਾਬ, ਤਿਸ ਨੂਰੀ ਦਰਸ਼ ਕਰਾਈਆ। ਜੋ ਜਨ ਸੁਣਨ ਆਵੇ ਨਾਦ, ਤਿਸ ਜਨ ਅਨਹਦ ਰਾਗੀ ਰਾਗ ਸੁਣਾਈਆ। ਜੋ ਜਨ ਹੋਵਣ ਆਏ ਵਿਸਮਾਦ, ਤਿਸ ਵਿਸਮਾਦੀ ਆਪਣੇ ਵਿੱਚ ਮਲਾਈਆ। ਜੋ ਜਨ ਲੱਭਣ ਆਏ ਵਾਹਦ, ਲਾ ਸ਼ਰੀਕ ਗਾਡ ਗਹਿਰ ਗੰਭੀਰ ਭੇਵ ਸਰਬ ਜਣਾਈਆ। ਜੋ ਜਨ ਕਰਨ ਆਵੇ ਲਾਡ, ਤਿਸ ਜਨ ਆਪਣੀ ਗੋਦ ਬਹਾਈਆ। ਜੋ ਜਨ ਬੋਲੇ ਵਾਦ ਵਿਵਾਦ, ਤਿਸ ਧੱਕਾ ਦੇਵੇ ਲਾਈਆ। ਫਿਰ ਵੀਰੋ ਨਿਮਰਤਾ ਵਿੱਚ ਹੀ ਗੱਲ ਬਣਨੀ, ਜੇ ਪੁੱਠਾ ਸਿੱਧਾ ਬੋਲੋਗੇ ਤੇ ਫਿਰ ਧੱਕੇ ਪੈਣੇ ਆ। ਜੋ ਜਨ ਬੋਲੇ ਵਾਦ ਵਿਵਾਦ, ਤਿਸ ਧੱਕਾ ਦੇਵੇ ਲਾਈਆ। ਜੋ ਜਨ ਰਸਨਾ ਜਿਹਵਾ ਮੰਗੇ ਸਵਾਦ, ਤਿਸ ਜਗਤ ਵਿਕਾਰਾ ਰਸ ਖਵਾਈਆ। ਇਸੇ ਕਰਕੇ ਵੀਰੋ ਬਾਰ-ਬਾਰ ਬੇਨਤੀ ਕਰਨੇ ਆ ਕਿ ਸੰਗਤ ਵਿੱਚ ਰਸਨਾ ਦੇ ਸਵਾਦ ਵਾਲਾ।